ਦਰਸ਼ਕੋ, ਆਹ ਖੜਾ John Deere 5075E 4 wheel drive ਦੇ ਵਿੱਚ, ਦੇਖੋ ਤੁਸੀਂ, ਵਿਦ AC cabin. ਦੇਖੋ ਕਿੰਨੇ ਵੇਟ ਲੱਗਿਆ ਆ। I think ਸ਼ਾਇਦ 75 HP ਦਾ Tractor ਆ। ਇਹ ਕਿੰਨੇ HP ਦਾ ਵੀਰੇ ਇਹ? 75 HP ਦਾ Tractor ਆ। ਦੇਖੋ ਕਿੰਨੇ ਵੇਟ ਲੱਗਿਆ ਮੂਹਰੇ। 6 ਕੁਇੰਟਲ ਵੇਟ ਆ, 6 ਕੁਇੰਟਲ ਵੇਟ ਆ। ਹਾਂ, ਆਹ ਦੇਖੋ ਤੁਸੀਂ, ਸੋ ਵਗੈਰਾ ਵੀ ਕਿਆ ਘੈਂਟ ਆ। ਤੇ ਫੈਂਡਰ ਲੱਗੇ ਹੋਇਆ ਮੂਹਰਲੇ ਟਾਇਰਾਂ ਤੇ, ਡਿਊਲ ਐਕਟਿੰਗ ਸਟੀਅਰਿੰਗ ਬਾਲ ਆਉਂਦਾ, ਕਿੱਡਾ ਮੋਟਾ ਦੇਖੋ ਹਿੱਸਾ, ਦੇਖੋ ਕ੍ਰੋਸ ਵਗੈਰਾ। John Deere ਦੀ ਬਿਲਡ ਕੁਆਲਿਟੀ ਦਾ ਤੁਹਾਨੂੰ ਉਦਾਂ ਹੀ ਪਤਾ। ਦੇਖੋ, ਬਾਹਰਲੇ ਮੁਲਕਾਂ ਵਾਂਗੂ ਬਣਾਦਾ ਹੁਣ ਤਾਂ, ਜਿਵੇਂ ਬਾਹਰੇ ਆਉਂਦੇ ਹੁੰਦੇ ਸੀ। ਇੱਥੋਂ ਬੰਦ ਕਰਿਆ ਹੋਇਆ।
ਤੂੰ ਕਿੱਧਰ ਫਿਰਦਾ ਤਾਂ ਹੀ ਬੈਗ?
ਹਾਂ, ਮੈਂ ਵੀ ਪਾਈ ਫਿਰਦਾ। ਆਹ ਦੇਖੋ ਇਧਰੋਂ, ਆਹ ਦੇਖੋ ਬੈਕ ਸਾਈਡ ਤੋਂ ਕੈਬਨ ਬੰਦ ਕਰਿਆ ਹੋਇਆ। ਕਿਆ ਘੈਂਟ ਇੰਡੀਕੇਟਰ ਨੇ ਇਹ ਹੈ। ਐਵੇਂ ਥੋੜੋ John Deere John Deere ਹੁੰਦੀ ਹੈ ਕਿ ਨਹੀਂ? ਨਾ ਬਾਈ, ਇੱਕ ਕਿ ਨਹੀਂ?
6 ਲੱਖ ਦਾ ਤਾਂ ਕੈਬਨ ਆ ਵੀਰੇ।
ਹਾਂ, 6 ਲੱਖ। ਅੱਛਾ, 6 ਲੱਖ ਦਾ ਤਾਂ ਵੀਰ ਕਹਿੰਦਾ ਕੈਬਨ ਆ। ਹਾਂ, ਦੇਖੋ ਇਸ ਸਾਈਡ ਤੋਂ ਵੀ ਬਾਈ ਜੀ, ਇਹ 100 150 ਸਾਲ ਪੁਰਾਣੀ ਕੰਪਨੀ ਆ, ਅੱਜ ਕੱਲ੍ਹ ਦੀ ਨਹੀਂ ਹੈਗੀ ਇਹ ਵੀ ਹੁਣ ਦੀ ਹੋਈ ਆ। ਬਾਕੀ ਇਹਦੇ ਹੋਰ Tractor ਖੜੇ ਨੇ 50 75 ਹੀ, ਉਹ ਖੜਾ ਦੂਜਾ ਵਿਦਆਊਟ ਏਸੀ ਕੈਬਨ ਤੋਂ, ਉਹ ਦੇਖ ਸਕਦੇ ਹੋ ਤੁਸੀਂ। ਤੇ ਆ 53 10 ਖੜਾ 4 ਵੀਲ ਡਰਾਈਵ ਦੇ ਵਿੱਚ, ਉਹ 5405, ਆ 52 10 ਖੜਾ 4 ਵੀਲ ਡਰਾਈਵ ਦੇ ਵਿੱਚ, ਆ 50 50 ਡੀ ਖੜਾ 4 ਵੀਲ ਡਰਾਈਵ ਦੇ ਵਿੱਚ। ਸਾਰੇ 4 ਵੀਲ ਡਰਾਈਵ ਦੇ ਵਿੱਚ Tractor ਖੜੇ ਆ। ਆਹ ਦੇਖੋ 5405, ਦੇਖੋ ਕਿਆ ਘੈਂਟ ਵੇਟ ਲੱਗਿਆ। ਇਹਦੀਆਂ ਵੀਡੀਓ ਆਪਾਂ ਤੁਹਾਨੂੰ ਜਲਦ ਬਣਾ ਕੇ ਪਾਵਾਂਗੇ ਆਪਣੇ ਚੈਨਲ ਤੇ। ਦੇਖੀ ਫਿਰ ਮਾੜਾ ਦੇਖਿਓ ਜੀ ਮਾੜਾ ਜਿਹਾ ਇੱਕ ਮਿੰਟ, ਸਮਝ ਗਏ ਹੋ?
ਲਓ ਜੀ ਲਓ।
ਇੰਨੀਆਂ ਜਲਦ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਆਪਣੇ ਚੈਨਲ ਤੇ। ਆਹ ਦੇਖ ਸਕਦੇ ਹੋ ਤੁਸੀਂ। ਉਹ ਮਾੜੇ ਦਮੇ ਕੋਈ ਜਾਣਕਾਰੀ ਜੀ। ਆਹ ਚਾਬੀ ਲਾਤੀ, ਸਾਰਾ ਆਟੋਮੈਟਿਕ ਮੀਟਰ ਆ।
ਇਹ ਵੀ ਐਡਜਸਟੇਬਲ ਹੈ ਜੀ।
ਆਹ ਦੇਖੋ, ਐਡਜਸਟੇਬਲ ਸਟੀਅਰਿੰਗ ਆ। ਹਾਂਜੀ।
ਇਹ ਜੈਕ ਵਾਲੇ ਲੀਵਰ ਹੋ ਗਏ ਜੀ।
ਅੱਛਾ ਜੀ, ਜੈਕ ਵਾਲੇ ਲੀਵਰ।
ਇਹ ਜੈਕ ਵਾਲੇ ਹੈ ਜੀ, ਇਹ ਲਿਫਟ ਵਾਲੇ ਆ।
ਠੀਕ ਆ ਜੀ।
ਹਾਂਜੀ, ਇਹ ਇਹਦਾ ਗੇਅਰ ਹੈ ਜੀ।
ਇਹਦਾ ਗੇਅਰ ਆ ਗਿਆ ਇੱਧਰ।
ਹਾਂਜੀ, ਇੱਧਰ ਦੂਜਾ ਹੋ ਗਿਆ ਜੀ ABC ਨਾਲੇ ਹੈ ਜੀ ਇੱਕ ਹੋਰ।
ਇਹ ਠੀਕ ਆ ਜੀ, ਠੀਕ ਆ।
ਇਹ PTO ਵਾਲਾ ਗੇਅਰ ਹੋ ਗਿਆ ਜੀ।
ਹਾਂਜੀ।
ਇਹ PTO ਦੂਜਾ ਹੈ ਜੀ, ਇਹ 4x4 ਦਾ ਹੋ ਗਿਆ ਜੀ।
ਹਾਂਜੀ, ਹਾਂ,
ਇਹ ਲੀਵਰ ਤੇ 540 ਤੇ 540 ਚੜਾ।
ਅੱਛਾ, ਗਰਾਊਂਡ ਵੀਡੀਓ ਕਿ ਨਹੀਂ?
ਹਾਂਜੀ ਹਾਂਜੀ,
ਤੇ ਦਰਸ਼ਕੋ, ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਇੱਕ ਚਾਹੇ ਤੁਸੀਂ 1 ਰੁਪਈਆ ਡਿੱਗਰ ਜੇ ਸਿੱਕਾ ਤੁਹਾਡਾ ਥੱਲੇ ਨਹੀਂ ਡਿੱਗੂਗਾ, ਵਿੱਚੇ ਰਹੂਗਾ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਐ ਨਹੀਂ ਵੀ ਭੋਰਾ ਹਵਾ ਵੀ ਬਾਹਰ ਚਲੀ ਜਾਊਗੀ, ਸਾਰੀ ਵਿੱਚੇ ਰਹੂਗੀ। ਵਧੀਆ ਸੀਟ ਆ। ਤੇ ਇਹਦਾ ਕੀ ਰੇਟ ਆ ਜੀ ਆਪਣਾ?
ਇਹਦਾ ਰੇਟ ਹੁਣ ਹੈਗਾ ਜੀ 24-25 ਲੱਖ ਰੁਪਏ ਦੇ ਲਗਭਗ।
24-25 ਲੱਖ ਦੇ ਕਰੀਬ।
ਹਾਂਜੀ, 5405।
ਠੀਕ ਆ ਜੀ। ਹਾਂਜੀ, ਆਪਣੇ ਹੁਣ ਖੰਨੀ ਖੜੇ ਆ ਨੇ ਇਹ?
ਨਹੀਂ, ਮੇਰਾ ਤਾਂ ਏਰੀਆ ਉੱਧਰ ਹੈ ਜੀ, ਮੋਹਾਲੀ ਜ਼ਿਲ੍ਹਾ ਜੀ ਮੇਰਾ।
ਅੱਛਾ, ਇਹ ਹੁਣ ਖੰਨੇ ਤੋਂ ਲਿਆਂਦੇ ਆ?
ਨਹੀਂ, ਇਹ ਮੈਂ ਤਾਂ ਉੱਧਰ ਹੀ ਤੋਂ ਲੈ ਕੇ ਆਇਆ ਜੀ ਆਪਣਾ। ਉਹ ਮੈਂ ਤਾਂ ਡਿਵੈਲਪ ਵਾਲਿਆਂ ਤੋਂ ਹੈਰੋ ਲੈ ਕੇ ਜਾਣੀ ਜੀ, ਉਹ 12 12 ਵਾਲੇ ਪਲੇਟ ਕਹਿੰਦੇ, ਉਹ ਲੈ ਕੇ ਜਾਣੀ ਹੈ, ਇਹਦੇ ਕਰਕੇ ਲਿਆ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲ ਇਹਦਾ ਮੈਂ ਮੰਨ। ਦਰਸ਼ਕੋ, ਬੈਕ ਸਾਈਡ ਤੋਂ ਦੇਖ ਲਓ ਤੁਸੀਂ, ਐਨ ਪੂਰਾ ਘੈਂਟ ਆ। ਦੇਖੋ ਕਿਆ ਘੈਂਟ ਇੰਡੀਕੇਟਰ ਲੱਗੇ ਹੋਏ ਆ। ਆਹ ਦੇਖੋ, PB 87 A 0051 51 number ਵੀ ਕਿਆ ਘੈਂਟ ਲਿਆ ਬਾਈ ਨੇ। Tractor ਆ, ਰੁਪਈਏ ਬਹੁਤ ਨੇ, 24-25 ਲੱਖ ਐਵੇਂ ਥੋੜ੍ਹਾ ਆ। ਹੋਰ ਡਿਸਟ੍ਰੀਬਿਊਟਰ ਆਉਂਦੇ ਨੇ, ਦੋ ਉੱਪਰ ਨੇ, ਦੋ ਥੱਲੇ ਨੇ। ਦੇਖੋ ਆ ਗਏ ਦੋ, ਆ ਗਏ। ਆ ਪਲੱਗ ਵਗੈਰਾ ਵਧੀਆ ਸੈਂਸਿੰਗ ਵਾਲਾ, ਲਿੰਕ ਵਾਲਾ ਸਿਸਟਮ ਆਉਂਦਾ। ਆਰਮਾਂ ਦੇਖੋ ਦੀਆਂ। ਬਾਕੀ ਤੁਹਾਨੂੰ ਇੱਧਰ ਜੀ ਦਿਖਾਉਣਾ ਮੈਂ, ਉੱਧਰ ਜੀ ਸਾਰੇ ਬੰਦੇ ਆਉਂਦੇ ਨੇ। ਸਲਾਂਸਰ ਵਗੈਰਾ ਇਹਦਾ ਸਾਰਾ ਪੂਰਾ ਘੈਂਟ Tractor ਆ। ਵੇਟ ਵਗੈਰਾ ਵੀ ਦੇਖੋ ਤੁਸੀਂ, ਇਹਦਾ ਸ਼ਾਨਦਾਰ ਲੱਗੇ ਹੋਏ ਆ। ਐਵੇਂ ਥੋੜ੍ਹਾ John Deere ਤੋਂ ਘੱਟ 100 ਸਾਲ ਤੋਂ ਜ਼ਿਆਦਾ ਪੁਰਾਣੀ ਕੰਪਨੀ ਆ ਇਹ। ਇਹ ਅੱਜ ਦੀ Tractor ਨਹੀਂ ਬਣਾਉਂਦੀ ਹੈਗੀ ਵੀ ਕਦੇ ਉਹ ਚੀਜ਼ ਦਾ ਸਮਾਨ ਲੈ ਲਿਆ, ਕੋਈ ਉਹਦਾ ਲੈ ਲਿਆ। ਸਾਰਾ ਸਮਾਨ ਇਹ ਆਪਦਾ ਆਪ ਤਿਆਰ ਕਰਦੀ ਆ। ਆਹ ਦੇਖੋ ਤੁਸੀਂ, ਆ ਬਾਕੀ ਸਾਰੇ John Deere ਦੇ ਖੜੇ ਨੇ, ਆਪਾਂ ਤੁਹਾਨੂੰ ਦੱਸੇ ਦਿੱਤਾ। ਇਹਨਾਂ ਦੇ ਰੇਟ ਬਾਰੇ ਦੱਸਣ ਨੂੰ ਬੰਦਾ ਕੋਈ ਹੈ ਨਹੀਂ, ਨਹੀਂ ਤੁਹਾਨੂੰ ਦੱਸ ਦਿੰਦੇ ਆਪਾਂ। ਸਾਰਾ John Deere ਖੜਾ ਇਹ, ਦੇਖੋ ਤੁਸੀਂ।